ਦੋਸਤੋ, ਬੁਲਟਨਾਮਾ ਪੰਜਾਬ ਸਫ਼ਰ ਜਾਰੀ ਹੈ। ਇਸ ਦੇ ਤਹਿਤ ਅੱਜ ਤੁਹਾਨੂੰ ਲੈ ਕੇ ਜਾਵਾਂਗੇ ਪਿੰਡ ਗੋਬਿੰਦਪੁਰਾ ਤੇ ਸਤੀਕੇ ਦੇ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੇ ਕਰਾਵਾਂਗੇ ਦਰਸ਼ਨ। ਫੱਲੂ ਵਾਲਾ ਰੋਡ ਤੋਂ ਹੁੰਦੇ ਹੋਏ ਅਸੀਂ ਪੈ ਜਾਂਦੇ ਹਾਂ ਪਿੰਡ ਗੋਬਿੰਦਪੁਰਾ ਡੇਰਾ, ਜਿਹੜਾ ਕਿ ਬੁਢਲਾਡੇ ਦੇ ਬਿਲਕੁਲ ਨੇੜੇ ਹੀ ਸਥਿਤ ਹੈ। ਤੇ ਆਜੋ ਤੁਹਾਨੂੰ ਕਰਾਉਂਦੇ ਹਾਂ ਗੁਰੂ ਘਰ ਦੇ ਦਰਸ਼ਨ। ਦੋਸਤੋ, ਪਿੰਡ ਗੋਬਿੰਦਪੁਰਾ ਦੇ ਵਿੱਚ ਗੁਰਦੁਆਰਾ ਸਾਹਿਬ ਚਰਨ ਕਮਲ ਪਾਤਸ਼ਾਹੀ ਨੌਵੀਂ ਅਤੇ ਦਸਵੀਂ ਸੁਸ਼ੋਭਿਤ ਹੈ। ਇੱਥੋਂ ਦੇ ਇਤਿਹਾਸ ਦੇ ਮੁਤਾਬਕ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਹਿੰਦੂ ਧਰਮ ਦੀ ਰੱਖਿਆ ਦੇ ਖਾਤਰ ਆਪਣੇ ਸੀਸ ਦੀ ਕੁਰਬਾਨੀ ਦੇਣ ਵਾਸਤੇ ਦਿੱਲੀ ਜਾ ਰਹੇ ਸੀ, ਤਾਂ ਉਹ ਬਰੇ, ਬੁਢਲਾਡਾ ਆਦਿ ਪਿੰਡਾਂ ਵਿੱਚ ਦੀ ਹੁੰਦੇ ਹੋਏ ਇਸ ਪਿੰਡ ਵਿੱਚ ਪਹੁੰਚੇ ਸੀ। ਇੱਥੋਂ ਦੇ ਬੋਲੇ ਗੋਤ ਦੇ ਲੋਕ ਜ਼ਿਆਦਾ ਰਹਿੰਦੇ ਸੀ ਤੇ ਗੁਰੂ ਸਾਹਿਬ ਦੇ ਘੋੜਿਆਂ ਵਾਸਤੇ ਸਿੱਖ ਖੇਤਾਂ ਵਿੱਚ ਘਾਹ ਲੈਣ ਲਈ ਗਏ ਤਾਂ ਇਹਨਾਂ ਲੋਕਾਂ ਨੇ ਸਿੱਖਾਂ ਤੋਂ ਵੱਢਿਆ ਹੋਇਆ ਘਾਹ ਵੀ ਰਖਵਾ ਲਿਆ ਤੇ ਉਹਨਾਂ ਕੋਲੋਂ ਰੰਬੇ ਤੇ ਹੋਰ ਸਮਾਨ ਵੀ ਖੋਹ ਲਿਆ। ਸਿੰਘਾਂ ਨੇ ਆ ਕੇ ਗੁਰੂ ਸਾਹਿਬ ਦੇ ਕੋਲ ਬੇਨਤੀ ਕੀਤੀ ਕਿ ਕਿ ਇੱਥੋਂ ਦੇ ਲੋਕਾਂ ਨੇ ਉਹਨਾਂ ਨਾਲ ਇਸ ਤਰ੍ਹਾਂ ਕੀਤਾ। ਗੁਰੂ ਸਾਹਿਬ ਨੇ ਕਿਹਾ ਕਿ ਇੱਥੋਂ ਦੇ ਲੋਕ ਮਨਮੁਖ ਨੇ, ਜੋ ਸਾਧੂ ਸੰਤਾਂ ਦੀ ਸੇਵਾ ਵੀ ਨਹੀਂ ਕਿ ਨਹੀਂ ਕਰ ਸਕਦੇ। ਥੋੜ੍ਹੀ ਦੇਰ ਪਿੱਛੋਂ ਧਾਲੀਵਾਲ ਦੋਹਿਤੇ ਨੇ ਗੁਰੂ ਸਾਹਿਬ ਦੀ ਜੀ ਨੂੰ ਦੁੱਧ ਛਕਾ ਕੇ ਸੇਵਾ ਕੀਤੀ। ਇਸ ਤੋਂ ਬਾਅਦ ਗੁਰੂ ਸਾਹਿਬ ਅੱਗੇ ਵਧਦੇ ਹੋਰਨਾਂ ਪਿੰਡਾਂ ਵਿੱਚ ਗਏ ਤੇ ਬੌਲੇ ਗੋਤ ਦੇ ਲੋਕਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹ ਪਿੰਡ ਗੁਰਨੇ ਜਾ ਕੇ ਗੁਰੂ ਸਾਹਿਬ ਦੇ ਕੋਲੇ ਪਹੁੰਚੇ ਤੇ ਉਹਨਾਂ ਨੇ ਮਾਫੀ ਮੰਗੀ। ਉਹਨਾਂ ਨੇ ਉੱਥੇ ਪੰਜ ਭੂਰੇ, ਪੰਜ ਰੰਬੇ, ਇੱਕ ਘੜਾ ਘਿਓ ਤੇ ਇੱਕ ਘੋੜਾ ਦਾਨ ਦੇ ਕੇ ਭੁੱਲ ਬਖਸ਼ਾਈ। ਤਵਾਰੀਖ ਗੁਰੂ ਖਾਲਸਾ ਮੁਤਾਬਕ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਲਵੰਡੀ ਸਾਬੋ ਤੋਂ ਪਿੰਡ ਝੰਡੇ ਅਤੇ ਸਰਸਾ ਗਏ ਤੇ ਉੱਥੇ ਗੁਰੂ ਜੀ ਨੂੰ ਭਗਤ ਗੁਲਾਬ ਸਿੰਘ ਬਾਰੇ ਪਤਾ ਲੱਗਿਆ, ਜੋ ਕਿ ਪਿੰਡ ਅਕਬਰਪੁਰ ਖੁਡਾਲ ਵਿੱਚ ਹਾਕਮ ਨਬੀ ਬਖਸ਼ ਦੀ ਕੈਦ ਵਿੱਚ ਸਜ਼ਾ ਕੱਟ ਰਿਹਾ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿੰਘਾਂ ਸਮੇਤ ਘੋੜਿਆਂ ਤੇ ਚਾਲੇ ਪਾ ਦਿੱਤੇ ਤੇ ਗੁਰੂ ਜੀ ਨੇ ਭਗਤ ਗੁਲਾਬ ਸਿੰਘ ਜੀ ਨੂੰ ਕੈਦ ਵਿੱਚੋਂ ਬਰੀ ਕਰਵਾ ਕੇ ਹਾਕਮ ਨਬੀ ਬਖਸ਼ ਨੂੰ ਸਜ਼ਾ ਦੇ ਕੇ ਪਿੰਡ ਗੋਬਿੰਦਪੁਰਾ ਸਾਹਿਬ ਪਹੁੰਚ ਕੇ ਛੱਪੜੀ ਵਿੱਚ ਆਪਣੇ ਹੱਥੀਂ ਇਸ਼ਨਾਨ ਕਰਵਾਇਆ ਅਤੇ ਗੁਲਾਬ ਸਿੰਘ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਿਆ ਅਤੇ ਬਚਨ ਕੀਤਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹੇ ਸੋਈ ਸਿੱਖ ਮੇਰਾ। ਤਾਂ ਇਹ ਬਚਨ ਇੱਥੇ ਕੀਤੇ। ਇੱਥੋਂ ਥੋੜ੍ਹਾ ਚਿਰ ਰਹਿਣ ਤੋਂ ਬਾਅਦ ਗੁਰੂ ਸਾਹਿਬ ਨੇ ਤਲਵੰਡੀ ਸਾਬੋ ਵੱਲ ਇੱਥੋਂ ਚਾਲੇ ਪਾ ਦਿੱਤੇ।
ਆਜੋ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਹੋਰ ਇਤਿਹਾਸਕ ਗੁਰੂ ਘਰ ਸਤੀ ਕੇ ਵਿਖੇ, ਜਿਸ ਨੂੰ ਥੋੜਾ ਸਮਾਂ ਪਹਿਲਾਂ ਹੀ ਪ੍ਰਗਟ ਕੀਤਾ ਗਿਆ। ਤੇ ਆਜੋ ਤੁਹਾਨੂੰ ਕਰਾਉਣੇ ਆ ਗੁਰੂ ਘਰ ਦੇ ਦਰਸ਼ਨ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਕੀ ਸ਼ੁਭ ਨਾਮ ਹੈ ਖਾਲਸਾ ਜੀ ਤੁਹਾਡਾ?
ਕੁਲਦੀਪ ਸਿੰਘ ਨਾਮ ਹੈ ਜੀ।
ਅੱਛਾ, ਅਹ ਕੀ ਇਤਿਹਾਸ ਕੀ ਹੈ ਜੀ ਸਤੀ ਕੇ ਗੁਰਦੁਆਰਾ?
ਇਸ ਸਥਾਨ ਦੇ ਉੱਤੇ ਜੀ ਨੌਵੇਂ ਪਾਤਸ਼ਾਹ ਔਰ ਦਸਵੇਂ ਪਾਤਸ਼ਾਹ ਦੋ ਪਾਤਸ਼ਾਹੀਆਂ ਆਈਆਂ ਹੋਈਆਂ ਨੇ।
ਜੀ।
ਨੌਵੇਂ ਪਾਤਸ਼ਾਹ ਤਾਂ ਉਸ ਸਮੇਂ ਜਦੋਂ ਕੁਛ ਕੁ ਇਤਿਹਾਸ ਦੇ ਮੁਤਾਬਕ ਤੇ ਇਹ ਦੱਸਿਆ ਜਾਂਦਾ ਜਦੋਂ ਚਾਂਦਨੀ ਚੌਕ ਗਏ ਨੇਗੇ ਸੀਸ ਦੀ ਬਲੀਦਾਨ ਦੇਣ ਵਾਸਤੇ ਵੀ ਉਸ ਸਮੇਂ ਆਇਆ ਜਾਂਦਾ।
ਜੀ। ਜੀ।
ਪਰ ਅਸਲ ਦੇ ਵਿੱਚ ਕੀ ਹੈ ਨਾ, ਨੌਵੇਂ ਪਾਤਸ਼ਾਹ ਇਸ ਏਰੀਏ ਦੇ ਵਿੱਚ ਚਾਰ ਮਹੀਨੇ ਲਗਾ ਕਰਕੇ ਗਏ ਨੇ।
ਜੀ।
ਚਮਾਸਾ ਕੱਟਿਆ ਹੈਗਾ।
ਹਾਂ
ਜਦੋਂ ਨੇੜੋਂ ਸ਼ੁਰੂ ਕਰੀਏ ਆਪਾਂ ਨਾ ਦਮਦਮਾ ਸਾਹਿਬ ਤੋਂ, ਇਸ ਤੋਂ ਬਾਅਦ ਸੂਲੀਸਰ ਤੋਂ ਬਾਅਦ ਆਉਂਦੇ ਨੇਗੇ ਬਰੇ ਪਿੰਡ।
ਜੀ।
ਠੀਕ ਹੈ, ਵਿਚਲਾ ਰਸਤਾ ਆਪਾਂ ਫਿਰ ਚਲੋ ਵਿਸਤਾਰ ਨਾਲ ਜਾਣਾਂਗੇ।
ਹੂੰ।
ਬਰਿਆਂ ਤੋਂ ਦੇਖੋ ਚਾਰ ਮਹੀਨੇ ਚਮਾਸਾ ਕੱਟਿਆ ਸੀ, ਚਾਰ ਮਹੀਨੇ ਦਾ ਚਮਾਸਾ ਜਿਹੜਾ ਸੀਗਾ, ਜਿਹੜੀ ਇਹ ਵਰਖਾ ਦੀ ਰੁੱਤ ਹੈ, ਹੁਣ ਉਹ ਚਮਾਸੇ ਦੇ ਵਿੱਚ ਅਗਰ ਨੇੜੇ ਦੇ ਜਿੰਨੇ ਵੀ ਨਗਰ ਸੀ, ਸਾਰੇ ਨਗਰਾਂ ਦੇ ਵਿੱਚ ਗੁਰੂ ਸਾਹਿਬ ਜਾ ਕੇ ਆਏ ਆ।
ਜੀ। ਹੂੰ। ਜੀ।
ਜੇ ਅਸੀਂ ਕਹੀਏ ਵੀ ਗੁਰੂ ਸਾਹਿਬ ਕਿਸੇ ਦੇ ਗੁਲਾਮ ਤਾਂ ਸੀ ਨਹੀਂ, ਉਹ ਚਾਰ ਮਹੀਨੇ ਇੱਕੋ ਜਗ੍ਹਾ ਤਾਂ ਨਹੀਂ ਬਿਰਾਜੇ ਹੈਗੇ, ਜਾਂ ਇੱਕੋ ਜਗ੍ਹਾ ਬੰਦੀ ਨਹੀਂ ਸੀਗੇ।
ਹੂੰ। ਜੀ।
ਤੇ ਉਸ ਸਮੇਂ ਇਹ ਰਸਤੇ ਜਿਹੜੇ ਸੀਗੇ ਪੈਂਦੇ ਸੀ। ਤੇ ਔਰ ਉਸ ਤੋਂ ਬਾਅਦ ਕੀ ਹੈ, ਗੋਬਿੰਦਪੁਰਾ ਇਸ ਸਥਾਨ ਤੇ ਹੁੰਦੇ ਹੋਏ, ਕਿਉਂਕਿ ਉਹ ਸਥਾਨ ਨਗਰ ਦੇ ਵਿੱਚ ਹੈ ਜਿੱਥੇ ਗੁਰੂ ਨੌਵੇਂ ਪਾਤਸ਼ਾਹ ਆਏ ਆ।
ਜੀ। ਜੀ।
ਔਰ ਉਸ ਤੋਂ ਬਾਅਦ ਗੋਬਿੰਦਪੁਰਾ ਚਲੇ ਗਏ। ਗੋਬਿੰਦਪੁਰਾ ਤੋਂ ਬਾਅਦ ਫਿਰ ਦਾਤੇਵਾਸ, ਦਾਤੇਵਾਸ ਤੋਂ ਬੁਢਲਾਡਾ, ਬੱਛੋਆਣਾ ਹੁੰਦੇ ਹੋਏ ਚੱਕ ਭਾਈ ਕੇ, ਚੱਕ ਭਾਈ ਤੋਂ ਗੁਰਨਰ ਭੀਖੀ। ਅਸਲ ਦੇ ਜਿਹੜਾ ਇਤਿਹਾਸ ਹੈ ਨੌਵੇਂ ਪਾਤਸ਼ਾਹ ਦਾ, ਉਹ ਇਤਿਹਾਸ ਹੈ ਸੀ ਨਿਗਾਹ ਮਾਰੇ ਦੇਖੋ ਉਸ ਬੋਰਡ ਉੱਤੇ ਲਿਖਿਆ ਬਕਾਇਦਾ ਵੀ ਨੌਵੇਂ ਪਾਤਸ਼ਾਹ ਸੋਲਾਂ ਸੌ ਪੈਂਤੀ ਦੇ ਵਿੱਚ ਨਾ ਜੰਗ ਹੋਈ ਸੀਗੀ।
ਜੀ।
ਸੋਲਾਂ ਸੌ ਪੈਂਤੀ ਈਸਵੀ ਦੇ ਵਿੱਚ ਮਹਿਰਾਜ ਦੀ ਜੰਗ ਹੋਈ ਸੀ।
ਹਾਂਜੀ।
ਔਰ ਉਸ ਸਮੇਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੀਗੇ।
ਹਾਂਜੀ ਹਾਂਜੀ, ਉਹ ਬਿਲਕੁਲ ਲੱਲਾ ਬੇਗ ਨਾਲ ਲੜੀ ਸੀ।
ਠੀਕ ਹੈ ਜੀ, ਉਹਨਾਂ ਦਾ ਸਮਾਂ ਸੀ। ਹਾਂ, ਉਸ ਸਮੇਂ ਦੇ ਵਿੱਚ ਕੀ ਹੈਗਾ, ਭਾਈ ਮੁਗਲੂ ਜੀ ਸੀਗੇ ਗੰਡੂਆਂ ਪਿੰਡ ਦੇ, ਲਹਿਰਾ ਗਾਗਾ ਜਿਹੜਾ ਹੈ ਨਾ, ਉੱਥੇ ਗੰਡੂਆਂ ਪਿੰਡ ਹੈ, ਉਹ ਜ਼ਖਮੀ ਦੇ ਵਿੱਚ ਸ਼ਹੀਦ ਹੋਏ ਸੀ।
ਜੀ। ਜੀ। ਹੂੰ।
ਤੇ ਉਹਨਾਂ ਨੇ ਫਿਰ ਨਾ ਜਦੋਂ ਗੁਰੂ ਸਾਹਿਬਾਂ ਦੀ ਗੋਦ ਦੇ ਵਿੱਚ ਸਿਰ ਸੀਗਾ, ਦੇਖੋ ਬਹੁਤੀਆਂ ਸਾਖੀਆਂ ਸੁਣਾਈਆਂ ਵੀ ਜਾਂਦੀਆਂ ਨੇ ਉਸ ਸਮੇਂ ਦੀਆਂ, ਤੇ ਗੋਦ ਦੇ ਸਿਰ ਸੀ ਤੇ ਗੁਰੂ ਸਾਹਿਬਾਂ ਨੇ ਕਿਹਾ ਵੀ ਸਿੰਘਾਂ ਬੜੀ ਬਹਾਦਰੀ ਦੇ ਨਾਲ ਲੜਿਆ ਹੈ।
ਹੂੰ। ਹੂੰ। ਹੂੰ।
ਤੇ ਉਹ ਕਹਿੰਦਾ ਜੀ ਗੁਰੂ ਸਾਹਿਬ ਜੀ ਲੜੇ ਤਾਂ ਬੜੀ ਬਹਾਦਰੀ ਦੇ ਨਾਲ, ਪਰ ਮੈਨੂੰ ਅਖੀਰਲਾ ਸਮਾਂ ਮੇਰਾ ਜਿਹੜਾ ਨਾ ਜੇ ਉਹ ਸੰਭਾਲਿਆ ਜਾਵੇ ਤਾਂ ਮੇਰਾ ਸਾਰਾ ਜੀਵਨ ਸਫਲ ਹੋ ਜੇ।
ਹੂੰ।
ਤੇ ਗੁਰੂ ਸਾਹਿਬ ਨੇ ਉਸ ਸਮੇਂ ਕੋਈ ਬਚਨ ਨਹੀਂ ਕਰਿਆ, ਚੁੱਪ ਕਰ ਗਏ ਇੱਕ ਵਾਰੀ। ਤੇ ਫਿਰ ਮਹਾਰਾਜ ਬਾਤ ਕਹਿਣ ਲੱਗੇ, ਕਹਿੰਦੇ ਭਾਈ ਅਸੀਂ ਜਿਹੜੇ ਮਰਜ਼ੀ ਜਾਮੇ ਦੇ ਵਿੱਚ ਆਈਏ, ਜਿਹੜੇ ਮਰਜ਼ੀ ਪਹਿਰਾਵੇ ਚ ਆਈਏ, ਪਰ ਆਪਦਾ ਤੂੰ ਬੂਹਾ ਖੁੱਲਾ ਰੱਖੀ, ਤੈਨੂੰ ਸੰਭਾਲਾਂਗੇ। ਤੇ ਨੌਵੇਂ ਪਾਤਸ਼ਾਹ ਭਾਈ ਮੁਗਲੂ ਜੀ ਕਰਕੇ ਇਸ ਏਰੀਏ ਦੇ ਵਿੱਚ ਆਉਂਦੇ ਨੇਗੇ ਠੀਕ ਹੈ ਜੀ।
ਜੀ।
ਗਣ ਭੀਖੀ ਤੋਂ ਫਿਰ ਸਵੇਰੇ ਅੰਮ੍ਰਿਤ ਵੇਲੇ ਲੰਘ ਜਾਂਦੇ ਨੇਗੇ, ਪਿੰਡ ਗੰਡੂਆਂ ਚਲੇ ਗਏ।
ਠੀਕ ਹੈ ਜੀ।
ਦਸਵੇਂ ਪਾਤਸ਼ਾਹ ਦੇ ਇਤਿਹਾਸ ਜਾਣੀਏ, ਦਸਵੇਂ ਪਾਤਸ਼ਾਹ ਜਦੋਂ ਅ ਸਰਸੇ ਪਹੁੰਚਦੇ ਹੈਗੇ, ਦਮਦਮਾ ਸਾਹਿਬ ਤੋਂ ਚੱਲ ਕੇ ਝੰਡਾ ਪਿੰਡ ਜਾਂਦੇ ਆ, ਝੰਡਾ ਪਿੰਡ ਤੋਂ ਸਰਸਾ ਪਹੁੰਚਦੇ ਨੇਗੇ ਚਿੱਲਾ ਸਾਹਿਬ।
ਹੂੰ ਹੂੰ
ਤਾਂ ਗੁਰੂ ਸਾਹਿਬ ਨੇ ਇਸ ਬਾਤ ਦਾ ਆਗਮਨ ਸੀਗਾ ਵੀ ਭਾਈ ਅਕਬਰ ਬਾਦਸ਼ਾਹ ਜਿਹੜਾ ਨਾ, ਅਕਬਰਪੁਰ ਖੜਾਲ ਜਿਹੜਾ ਹੈ, ਉੱਥੇ ਬਾਦਸ਼ਾਹ ਆਪਦਾ ਕਿਲਾ ਲਾਉਂਦਾ, ਦਰਬਾਰ ਲਾਉਂਦਾ ਹੁੰਦਾ ਸੀਗਾ।
ਹੂੰ
ਤੇ ਉਸ ਦਰਬਾਰ ਦੇ ਥਾਣੀ ਜਾਣੀ ਹੈ ਭਗਤ ਗੁਲਾਬ ਸੁਨਿਆਰਾ ਜਿਹੜੇ ਸੀਗੇ ਨਾ, ਉਹ ਬੰਦੀ ਬਣਾਏ ਹੋਏ ਸੀ ਉਸ ਸਮੇਂ ਦੇ ਵਿੱਚ ਤੇ ਉਹਨਾਂ ਦਾ ਉਸ ਸਮੇਂ ਹੁਕਮਰਾਨ ਸੀਗਾ ਹਾਕਮ ਨਬੀ ਖਵਾਸ਼ ਤੇ ਉਸ ਸਮੇਂ ਗੁਰੂ ਸਾਹਿਬਾਂ ਦਾ ਆਗਮਨ ਹੋਇਆ ਤਾਂ ਅੰਮ੍ਰਿਤ ਵੇਲੇ ਗੁਰੂ ਸਾਹਿਬ ਪੰਜ ਸਿੰਘਾਂ ਨੂੰ ਲੈ ਕਰਕੇ ਨਾਲ ਅਕਬਰ ਖੜਾਲ ਪਹੁੰਚਦੇ ਨੇਗੇ।
ਜੀ। ਜੀ।
ਉਥੋਂ ਜਿਹੜਾ ਹਾਕਮ ਨਬੀ ਖਵਾਸ਼ ਆ, ਉਹਨੂੰ ਫਿਰ ਤਾੜਨਾ ਕੀਤਾ। ਤਾੜਨਾ ਕਰਨ ਤੋਂ ਗੁਲਾਬ ਸੁਨਿਆਰੇ ਨੂੰ ਛੁਡਾ ਕਰਕੇ ਨਾਲ ਤੇ ਫਿਰ ਬਹਾਦਰਪੁਰ ਆਉਂਦੇ ਨੇ।
ਜੀ।
ਬਹਾਦਰਪੁਰ ਝਿੜੀ ਆਉਂਦੀ ਹੈ ਰਸਤੇ ਦੇ ਵਿੱਚ, ਉਸ ਝਿੜੀ ਦੇ ਵਿੱਚ ਆ ਕਰਕੇ ਜਿਹੜੇ ਮਿਸਤਰੀ ਪਰਿਵਾਰ ਸੀ ਉਹਨਾਂ ਨੇ ਜਲ ਪਾਣੀ ਛਕਾਇਆ।
ਜੀ।
ਫਿਰ ਗੋਬਿੰਦਪੁਰ ਆਉਂਦੇ ਨੇ, ਗੋਬਿੰਦਪੁਰ ਆ ਕੇ ਛਪੜੀ ਤੇ ਇਸ਼ਨਾਨ ਕਰਵਾਇਆ। ਫਿਰ ਉੱਥੇ ਆ ਕਰਕੇ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਗੁਰੂ ਘਰ ਦੀਆਂ ਜਿਹੜੀਆਂ ਉਹ ਦਿੱਤੀਆਂ ਕਰੀਆਂ ਔਰ ਬਚਨ ਕਰੇ ਭਾਈ ਗੁਲਾਬ ਜੀ ਨੇ।
ਜੀ
ਉਸ ਤੋਂ ਬਾਅਦ ਸਭ ਤੋਂ ਨੇੜਲਾ ਰਸਤਾ ਅਪਣਾਇਆ ਸਰਸੇ ਜਾਣ ਵਾਸਤੇ ਵਾਪਸ, ਤੇ ਉਹ ਸਭ ਤੋਂ ਨੇੜਲਾ ਰਸਤਾ ਗੋਬਿੰਦਪੁਰੇ ਤੋਂ ਸਤੀਕੇ, ਕਿਉਂਕਿ ਹੋਰ ਕੋਈ ਰਸਤਾ ਨਹੀਂ ਬਣਦਾ।
ਹੂੰ ਜੀ,
ਜੇ ਆਪਾਂ ਕਹੀਏ ਦੇਖੀਏ ਜੇ ਫਿਰ ਚੜ੍ਹ ਕੇ ਜਾਣਗੇ, ਬੁਢਲਾਡਾ ਕਦੇ ਜ਼ਿਕਰ ਚ ਨਹੀਂ ਆਊਗਾ।
ਜੀ।
ਸਤੀਕੇ, ਸਤੀਕਾ ਤੋਂ ਗੋਬਿੰਦ ਅਚਾਨਕ, ਅਚਾਨਕ ਤੋਂ ਬੋਹਾ, ਇਸ ਤਰ੍ਹਾਂ ਹੁੰਦੇ ਪਿਲਸ਼ੀਆਂ, ਕਾਲਸਰ ਤੇ ਸਰਦੂਲਗੜ੍ਹ ਵਾਪਸ ਸਰਸੇ ਨੂੰ ਚਲੇ ਗਏ। ਹੁਣ ਬਹੁਤੇ ਸਥਾਨ ਤੇ ਇਹ ਹੈ ਜਿਨ੍ਹਾਂ ਨੂੰ ਸੰਭਾਲਿਆ ਗਿਆ ਸਮੇਂ ਸਿਰ, ਉਹ ਅੱਜ ਪ੍ਰਗਟ ਹੋ ਗਏ ਨੇਗੇ। ਪਰ ਬਹੁਤੇ ਸਥਾਨ ਐਸੇ ਆ ਜਿਨ੍ਹਾਂ ਦੇ ਉੱਤੇ ਗੁਰੂ ਸਾਹਿਬ ਆਏ ਨੇ। ਦੇਖੋ ਹੁਣ ਗੁਰੂ ਸਾਹਿਬ ਕੋਈ ਹਵਾ ਦੇ ਵਿੱਚ ਤਾਂ ਉੱਡ ਕੇ ਨਹੀਂ ਆਏ। ਠੀਕ ਹੈ ਜੀ। ਹੁਣ ਜਿੱਥੋਂ ਦੀ ਲੰਘੇ ਨੇ, ਜਿੱਥੋਂ ਸੰਭਾਲਿਆ ਗਿਆ, ਜਿੱਥੋਂ ਸੋਝੀ ਆ ਗਈ।
ਜੀ।
ਤੇ ਇਸ ਸਥਾਨ ਦੇ ਵੀ ਘੱਟੋ ਘੱਟ ਚਾਰ ਸਾਲ ਤੋਂ ਲਗਭਗ ਜਿਹੜੀ ਹੈ ਸਰਚ ਚੱਲ ਰਹੀ ਸੀਗੀ ਵੀ ਕਿਹੜੇ ਰਸਤੇ ਗੁਰੂ ਸਾਹਿਬ ਆਏ ਆ, ਕਿੰਨਾ ਸਮਾਂ ਕਿੱਥੇ ਰੁਕੇ ਨੇ। ਦਸਵੇਂ ਪਾਤਸ਼ਾਹ ਜਿਹੜੇ ਹੈ ਉਹ ਇੱਕੋ ਦਿਨ ਦਾ ਵਾਕਿਆ ਸਾਰਾ, ਅੰਮ੍ਰਿਤ ਵੇਲੇ ਚੱਲ ਕੇ ਸ਼ਾਮਾਂ ਨੂੰ ਵਾਪਸ ਚਲੇ ਗਏ। ਡੇਢ ਸੌ ਕਿਲੋਮੀਟਰ ਗੁਰੂ ਸਾਹਿਬਾਂ ਨੇ ਘੋੜਿਆਂ ਤੇ ਕੱਢਿਆ।
ਜੀ।
ਠੀਕ ਹੈ ਜੀ। ਨੌਵੇਂ ਪਾਤਸ਼ਾਹ ਜਿਹੜੇ ਹੈ ਉਹ ਚੌਮਾਸਾ ਕੱਟਣ ਦੇ ਦੌਰਾਨ ਆ ਸਾਰੇ ਨਗਰਾਂ ਦੇ ਵਿੱਚ ਆਏ ਆ। ਵਡਲਾ ਜਿਹੜੇ ਨਗਰ ਦੇ ਸੰਭਾਲਿਆ ਗਿਆ ਉੱਥੇ ਸਥਾਨ ਪ੍ਰਗਟ ਹੋ ਗਏ। ਪਰ ਸਾਡੀ ਖਿੱਚ ਰਹੀ ਵੀ ਇਸ ਸਥਾਨ ਦੇ ਉੱਤੇ ਵੀ ਇਹ ਜਿਹੜਾ ਸੰਗਤਾਂ ਦਾ ਜਿਹੜਾ ਜੋੜ ਮੇਲ ਹੋਵੇ ਤੇ ਗੁਰੂ ਸਾਹਿਬਾਂ ਦੀ ਵਿਰਾਸਤਾਂ ਨੂੰ ਸੰਭਾਲਿਆ ਜਾਵੇ।
ਜੀ।
ਤੇ ਉਹਨੂੰ ਸੰਭਾਲਣ ਦੇ ਵਿੱਚ ਹੁਣ ਇੱਥੇ ਦਸਵੀਂ ਦਾ ਦਿਹਾੜਾ ਜਿਹੜਾ ਉਹ ਪੂਰਨ ਤੌਰ ਤੇ ਮਨਾਇਆ ਜਾ ਰਿਹਾ।
ਜੀ।
ਕੱਲ ਦਸਵੀਂ ਸੀਗੀ, ਸੰਗਤਾਂ ਦਾ ਭਾਰੀ ਇਕੱਠ ਸੀਗਾ, ਸੰਗਤਾਂ ਪਹੁੰਚੀਆਂ ਨੇਗੀਆਂ। ਅੱਜ ਵੀ ਸੰਗਤਾਂ ਕੋਈ ਕਿਹੜੇ ਸਥਾਨ ਤੋਂ, ਕੋਈ ਅੱਜ ਤੋਂ ਪਹਿਲਾਂ ਘੱਟੋ ਘੱਟ ਲੱਗ ਵੀ ਚਾਰ ਪੰਜ ਗੱਡੀਆਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਹਜੇ ਟਾਵੇਂ ਟਾਵੇਂ ਨੂੰ ਪਤਾ ਲੱਗ ਰਿਹਾ ਇਸ ਸਥਾਨ ਦਾ।
ਅੱਛਾ, ਗੁਰਦੁਆਰਾ ਰਾਮਸਰ ਆਪਣਾ
ਗੁਰਦੁਆਰਾ ਰਾਮਸਰ, ਕਿਉਂਕਿ ਗੁਰੂ ਸਾਹਿਬ ਨੇ ਆਰਾਮ ਕਰਿਆ ਸੀ, ਇਹ ਸਥਾਨ ਹੈ ਉਹ ਜਿੱਥੇ ਗੁਰੂ ਸਾਹਿਬ ਨੇ ਆਰਾਮ ਕਰਿਆ।
ਅੱਛਾ।
ਗੁਰੂ ਸਾਹਿਬ ਪੰਜ ਸਿੰਘਾਂ ਸਮੇਤ ਦੇਖੋ ਬਕਾਇਦਾ ਲਿਖਿਆ ਵੀ ਗਿਆ ਗਾ ਇਤਿਹਾਸ ਦੇ ਉੱਤੇ ਕਿ ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਆ ਕਰਕੇ ਰੁਕੇ ਨੇ।
ਹੂੰ
ਇੱਥੇ ਪੁਰਾਣਾ ਬਣ ਸੀ ਪਰ ਭੋਲੇ ਲੋਕ ਇਸ ਚੱਕਰ ਦੇ ਵਿੱਚ ਉਲਝ ਗਏ, ਕਿਉਂਕਿ ਉਸ ਸਮੇਂ ਨਾ ਪੁਰਾਤਨ ਜਿਹੜਾ ਸਮਾਂ ਸੀਗਾ, ਉਸ ਸਮੇਂ ਇੱਥੇ ਗੁੱਜਰ ਰਹਿੰਦੇ ਸੀ, ਗੁੱਜਰ ਮੁਸਲਮਾਨ।
ਜੀ, ਹੂੰ ਹੂੰ।
ਤੇ ਉਹਨਾਂ ਤੋਂ ਇਹ ਸੰਭਾਲਿਆ ਨਹੀਂ ਗਿਆ, ਕਿਉਂਕਿ ਪਹਿਚਾਣ ਨਹੀਂ ਸੀ।
ਹੂੰ।
ਹੁਣ ਜਿਨ੍ਹਾਂ ਨੇ ਸੰਗਤ ਕੀਤੀ ਹੁੰਦੀ, ਉਹ ਸੰਗਤ ਵਾਲੀ ਬਾਤ ਕਰੂਗਾ।
ਜੀ।
ਹੁਣ ਜਿੱਦਾਂ ਕੋਈ ਇੱਕ ਬੰਦਾ ਕੰਪਿਊਟਰ ਕਰਦਾ ਨਾ, ਕੰਪਿਊਟਰ ਚਲਾਉਂਦਾ, ਉਹ ਖੇਤੀ ਬਾਰੇ ਨਹੀਂ ਦੱਸ ਸਕਦਾ ਸਿੱਧਾ, ਤੇ ਜਿਹੜਾ ਖੇਤੀ ਕਰਦਾ ਕੰਪਿਊਟਰ ਬਾਰੇ ਨਹੀਂ ਦੱਸ ਸਕਦਾ।
ਜੀ। ਬਿਲਕੁਲ।
ਹੁਣ ਉਹਨਾਂ ਨੇ ਸੰਗਤ ਨਹੀਂ ਕੀਤੀ ਹੋਈ ਸੀ, ਗੁਰੂ ਸਾਹਿਬਾਂ ਬਾਰੇ ਕੋਈ ਪਹਿਚਾਣ ਨਹੀਂ ਸੀ, ਤੇ ਗੁਰੂ ਸਾਹਿਬਾਂ ਦੀ ਪਹਿਚਾਣ ਨਹੀਂ ਹੋ ਸਕੀ ਉਸ ਸਮੇਂ।
ਜੀ।
ਤੇ ਗੁਰੂ ਸਾਹਿਬਾਂ ਨੇ ਫਿਰ ਵੀ ਇਸ ਨਗਰ ਨੂੰ ਬਚਨ ਕਰਕੇ ਗਏ ਨੇ, ਪੰਜ ਸਿੰਘਾਂ ਸਮੇਤ ਰੁਕੇ। ਫਿਰ ਬਾਅਦ ਦੇ ਵਿੱਚ ਕੀ ਕੀਤਾ ਸੰਗਤ ਨੇ, ਇੱਥੇ ਜਿਹੜਾ ਬਣ ਸੀ ਨਾ, ਬਣ ਪੱਟ ਕੇ ਨਿਸ਼ਾਨ ਸਾਹਿਬ ਲਗਾਤਾ ਵੀ ਸਾਡੇ ਨਿਸ਼ਾਨੀ ਹੋ ਜੂ ਗੁਰੂ ਸਾਹਿਬਾਂ ਦੇ ਆਉਣ ਦੀ।
ਜੀ।
ਪਰ ਇਹ ਭੁੱਲ ਗਏ ਵੀ ਬਣ ਦੀ ਮਹੱਤਤਾ ਜ਼ਿਆਦਾ ਹੋ ਜਾਣੀ ਸੀਗੀ, ਨਿਸ਼ਾਨ ਸਾਹਿਬ ਸੀ ਥੋੜਾ ਸਾਈਡ ਤੇ ਲਾਉਣ ਦੇ।
ਅੱਛਾ। ਹੂੰ।
ਪਰ ਇਹ ਵੀ ਹੁਣ ਚਲੋ ਮਹਾਰਾਜ ਭਲੀ ਕਰੇ, ਕੋਈ ਦਇਆ ਕਰੇ ਇਸ ਨਗਰ ਦੇ ਉੱਤੇ, ਸੋਝੀ ਮਤ ਦੇ ਕਰਕੇ ਸੰਗਤ ਨੂੰ ਨਾਲ ਜੋੜ ਮੇਲ ਜਿਹੜੇ ਇੱਥੇ ਹੋਣ ਔਰ ਇਸ ਸਥਾਨ ਦੀ ਚੜ੍ਹਦੀ ਕਲਾ ਕਰਨ ਪਾਤਸ਼ਾਹ ਮਹਾਰਾਜ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਕਿਰਪਾ ਕਰੋ ਸਾਧ ਸੰਗਤ ਜੀ, ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਗੁਰੂ ਸਾਹਿਬ।
ਠੀਕ ਹੈ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।